ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ। ਉਸ ਨੂੰ ਕਿਸੇ ਨੇ ਕਿਹਾ ਕਿ ਤੂੰ ਕਿਸੇ ਨਾਗ ਦੀ ਸੇਵਾ ਕਰਿਆ ਕਰ, ਉਹੀ ਤੇਰਾ ਬੇੜਾ ਤਾਰ ਸਕਦਾ ਹੈ। ਉਹ ਹਰ ਰੋਜ਼ ਥੋੜਾ ਜਿਹਾ ਗੁੜ ਲੈ ਕੇ ਸੱਪ ਦੀ ਖੁੱਡ ਵਿੱਚ ਘੋਲ ਕੇ ਪਾਉਣ ਲੱਗ ਗਿਆ। ਜਦ ਉਸ ਨੂੰ ਇਸੇ ਤਰ੍ਹਾਂ ਕਰਦੇ ਨੂੰ ਤਿੰਨ ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲ ਕੇ ਬੈਠ ਗਿਆ। ਸੱਪ ਕਹਿੰਦਾ, ਤੂੰ ਕਿਹੜੀ ਗੱਲੋਂ ਮੇਰੀ ਇੰਨੀ ਸੇਵਾ ਕਰ ਰਿਹਾ ਹੈ? ਰਾਜਾ ਕਹਿੰਦਾ, ਮੇਰੇ ਤਾਂ ਔਲਾਦ ਨਹੀਂ ਹੈ। ਸੱਪ ਕਹਿੰਦਾ, ਚੰਗਾ ਤੂੰ ਮੰਗ ਜੋ ਕੁਛ ਮੰਗਣਾ ਮੇਰੇ ਕੋਲੋਂ। ਰਾਜਾ ਕਹਿੰਦਾ, ਮੰਗਣਾ ਕੀ ਹੈ, ਬਸ ਇਹੀ ਸੁੱਖ ਮਿਲ ਜਾਵੇ। ਸੱਪ ਨੇ ਆਪਣੇ ਕੋਲੋਂ ਰਾਜੇ ਨੂੰ ਇੱਕ ਮਣਕਾ ਦੇ ਦਿੱਤਾ ਤੇ ਕਿਹਾ, ਲੈ ਫੜ, ਇਹ ਆਪਣੀ ਤੀਵੀਂ ਨੂੰ ਦੇ ਦੇਈਂ ਘਰ ਜਾ ਕੇ। ਰਾਜਾ ਜਦ ਘਰ ਜਾ ਕੇ ਉਹ ਮਣਕਾ ਰਾਣੀ ਨੂੰ ਫੜਾਉਣ ਲੱਗਾ ਤਾਂ ਰਾਣੀ ਅੱਗਿਓਂ ਕਹਿੰਦੀ, ਮੈਂ ਕੀ ਕਰਨਾ ਇਹ, ਜਾ ਜਾ ਕੇ ਕਚਹਿਰੀ ਦੇ ਆ, ਗੋਲੀਆਂ ਆਪੇ ਖਜ਼ਾਨੇ ਵਿੱਚ ਰੱਖ ਲੈਣਗੀਆਂ। ਰਾਜੇ ਨੇ ਉਹ ਮਣਕਾ ਗੋਲੀਆਂ ਨੂੰ ਫੜਾ ਦਿੱਤਾ। ਗੋਲੀਆਂ ਨੇ ਮਣਕਾ ਇੱਕ ਸੰਦੂਖੜੀ ਵਿੱਚ ਬੰਦ ਕਰਕੇ ਰੱਖ ਦਿੱਤਾ। ਕਿੰਨੇ ਦਿਨ ਉਹ ਮਣਕਾ ਸੰਦੂਖੜੀ ਵਿੱਚ ਬੰਦ ਪਿਆ ਰਿਹਾ। ਇੱਕ ਦਿਨ ਇੱਕ ਗੋਲੀ ਦੂਜੀ ਨੂੰ ਕਹਿੰਦੀ, ਉਹ ਸੰਦੂਕੜੀ ਜਰਾ ਚੱਕ ਕੇ ਫੜਾਈ ਮੈਨੂੰ। ਜਦ ਗੋਲੀ ਸੰਦੂਖੜੀ ਨੂੰ ਚੱਕਣ ਲੱਗੀ ਤਾਂ ਉਹ ਸੰਦੂਖੜੀ ਚੱਕ ਨਾ ਹੋਵੇ। ਉਹ ਕਹਿੰਦੀ, ਭਾਈ ਮੈਥੋਂ ਤਾਂ ਚੱਕ ਨਹੀਂ ਹੁੰਦੀ। ਜਦ ਦੂਜੀ ਗੋਲੀ ਨੇ ਜਾ ਕੇ ਸੰਦੂਕੜੀ ਖੋਲ੍ਹ ਕੇ ਦੇਖੀ ਤਾਂ ਉਸ ਵਿੱਚ ਮੁੰਡਾ ਅੰਗੂਠਾ ਚੁੰਘ ਰਿਹਾ ਸੀ। ਗੋਲੀਆਂ ਭੱਜਦੀਆਂ ਹੋਈਆਂ ਰਾਜੇ ਕੋਲ ਗਈਆਂ। ਰਾਜਾ ਉਸ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਹੌਲੀ-ਹੌਲੀ ਮੁੰਡਾ ਵੱਡਾ ਹੋ ਗਿਆ ਤੇ ਪੜ੍ਹਨ ਲੱਗ ਪਿਆ। ਉਹਨੂੰ ਇੱਕ ਮਾਸਟਰਨੀ ਪੜ੍ਹਾਉਂਦੀ ਸੀ। ਇੱਕ ਦਿਨ ਜਦ ਉਹ ਪੜ੍ਹ ਕੇ ਘਰ ਆਇਆ ਤਾਂ ਰਾਣੀ ਕਹਿੰਦੀ, ਕਾਕਾ ਤੂੰ ਦਿਨੋਂ ਦਿਨ ਮਾੜਾ ਹੀ ਹੋਈ ਜਾਂਦਾ, ਤੈਨੂੰ ਕੋਈ ਖਾਣ ਪੀਣ ਦਾ ਘਾਟਾ ਦੱਸ। ਮੁੰਡਾ ਕਹਿੰਦਾ, ਖਾਣ ਪੀਣ ਦਾ ਮੈਨੂੰ ਕੋਈ ਘਾਟਾ ਨਹੀਂ, ਪਰ ਆ ਜਿਹੜੀ ਮਾਸਟਰਨੀ ਮੈਨੂੰ ਪੜ੍ਹਾਉਂਦੀ ਆ ਉਹ ਮੈਨੂੰ ਕੁੱਟਦੀ ਬਹੁਤ ਆ, ਮੈਨੂੰ ਤਾਂ ਉਹਦਾ ਹੀ ਝੋਰਾ ਲੱਗਿਆ ਰਹਿੰਦਾ। ਰਾਣੀ ਕਹਿੰਦੀ, ਜੇ ਉਹ ਤੈਨੂੰ ਹੁਣ ਮਾਰੇ ਤਾਂ ਉਹਨੂੰ ਕਹੀਂ ਕੁਝ ਤਾਂ ਸ਼ਰਮ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਆ। ਅਗਲੇ ਦਿਨ ਮੁੰਡਾ ਪੜ੍ਹਨ ਗਿਆ। ਜਦੋਂ ਮਾਸਟਰਨੀ ਮੁੰਡੇ ਦੇ ਚਪੇੜ ਮਾਰਨ ਲੱਗੀ ਤਾਂ ਉਹਨੇ ਕਿਹਾ, ਸ਼ਰਮ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਆ। ਉਹ ਮਾਸਟਰਨੀ ਨੇ ਮੁੰਡੇ ਦੇ ਅੱਗੋਂ ਹੋਰ ਚਪੇੜਾਂ ਮਾਰੀਆਂ। ਮਾਸਟਰਨੀ ਘਰ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ ਕਿ ਕੀ ਮੈਂ ਉਸ ਮੁੰਡੇ ਨਾਲ ਸੱਚਮੁੱਚ ਮੰਗੀ ਹੋਈ ਆਂ ਜਿਹਨੂੰ ਮੈਂ ਪੜ੍ਹਾਉਂਦੀ ਹੁੰਦੀ ਆਂ? ਉਹਦੀ ਮਾਂ ਕਹਿੰਦੀ, ਹਾਂ ਧੀਏ, ਮੰਗੀ ਹੋਈ ਏਂ, ਵਿਆਹ 'ਚ ਵੀ ਥੋੜਾ ਚਿਰ ਹੀ ਰਹਿ ਗਿਆ। ਉਹ ਕੁੜੀ ਅੱਗੇ ਤੋਂ ਮੁੰਡੇ ਨੂੰ ਮਾਰਨੋਂ ਹਟ ਗਈ ਤੇ ਫਿਰ ਇੱਕ ਦਿਨ ਉਹ ਮੁੰਡੇ ਨੂੰ ਕਹਿੰਦੀ, ਤੂੰ ਕੱਲ੍ਹ ਨੂੰ ਦੋ ਘੋੜੇ ਤੇ ਦੋ ਬੰਦੂਕਾਂ ਲੈ ਕੇ ਮੇਰੇ ਬਾਪ ਦੇ ਬਾਗ ਵਿੱਚ ਆ ਜਾਈਂ। ਮੁੰਡਾ ਦੂਜੇ ਦਿਨ ਦੋ ਘੋੜੇ ਤੇ ਦੋ ਬੰਦੂਕਾਂ ਲੈ ਕੇ ਬਾਗ ਵਿੱਚ ਪਹੁੰਚ ਗਿਆ। ਕੁੜੀ ਵੀ ਆਪਣੀ ਸਹੇਲੀਆਂ ਨੂੰ ਨਾਲ ਲੈ ਕੇ ਬਾਗ ਵਿੱਚ ਪਹੁੰਚੀ ਹੋਈ ਸੀ। ਜਦ ਮੁੰਡਾ ਘੋੜਿਆਂ ਨਾਲ ਆਉਂਦਾ ਦਿਖਣ ਲੱਗਿਆ ਤਾਂ ਉਹ ਕੁੜੀਆਂ ਨੂੰ ਕਹਿੰਦੀ, ਜਾਓ ਨੀ ਭੈਣੋ ਪਿੱਛੇ ਮੁੜ ਜਾਓ, ਕਿਸੇ ਦੀ ਨਜ਼ਰ ਕਿਹੋ ਜਿਹੀ ਤੇ ਕਿਸੇ ਦੀ ਨਜ਼ਰ ਕਿਹੋ ਜਿਹੀ, ਐਵੇਂ ਮੇਰੇ ਬਾਪ ਦੇ ਬਾਗ ਨੂੰ ਨਜ਼ਰ ਨਾ ਲਾ ਦਿਓ। ਉਸ ਦੀਆਂ ਸਹੇਲੀਆਂ ਇਹ ਸੁਣ ਕੇ ਪਿੱਛੇ ਮੁੜ ਗਈਆਂ।
ਜਦ ਮੁੰਡਾ ਕੋਲ ਆਇਆ ਤਾਂ ਉਹ ਇੱਕ ਘੋੜੇ ਤੇ ਆਪ ਚੜ੍ਹ ਗਈ ਤੇ ਦੂਜੇ ਘੋੜੇ ਤੇ ਮੁੰਡੇ ਨੂੰ ਨਾਲ ਲੈ ਕੇ ਤੁਰ ਪਈ। ਉਹ ਜਿੱਧਰ ਨੂੰ ਜਾ ਰਹੇ ਸਨ, ਉਸ ਰਾਸਤੇ ਵਿੱਚ ਇੱਕ ਡੈਣ ਦਾ ਘਰ ਸੀ। ਉਹ ਉਸ ਘਰ ਵਿੱਚ ਜਾ ਵੜੇ। ਡੈਣ ਤਾਂ ਘਰ ਨਹੀਂ ਸੀ, ਪਰ ਉਸ ਦੀ ਨੂੰਹ ਘਰ ਹੀ ਸੀ। ਉਹ ਪਹਿਲਾਂ ਉਹਨਾਂ ਵੱਲ ਦੇਖ ਕੇ ਹੱਸੀ ਤੇ ਫਿਰ ਰੋਣ ਲੱਗ ਗਈ। ਮੁੰਡਾ ਪੁੱਛਣ ਲੱਗਾ ਕਿ ਪਹਿਲਾਂ ਤਾਂ ਤੂੰ ਸਾਨੂੰ ਦੇਖ ਕੇ ਹੱਸੀ ਤੇ ਫਿਰ ਰੋਣ ਕਿਉਂ ਲੱਗ ਗਈ, ਇਸ ਦਾ ਕੀ ਕਾਰਨ ਹੈ? ਉਹ ਕਹਿੰਦੀ, ਤੁਹਾਡੀਆਂ ਸੂਰਤਾਂ ਬਹੁਤ ਸੋਹਣੀਆਂ ਨੇ, ਇਸ ਲਈ ਮੈਂ ਹੱਸੀ ਹਾਂ ਤੇ ਰੋਈ ਤਾਂ ਮੈਂ ਇਸ ਕਰਕੇ ਹਾਂ ਕਿ ਮੇਰੀ ਸੱਸ ਡੈਣ ਹੈ ਤੇ ਉਸਨੇ ਤੁਹਾਨੂੰ ਖਾ ਜਾਣਾ ਹੈ। ਉਹਨਾਂ ਨੇ ਉਸ ਤੋਂ ਪੀਣ ਲਈ ਪਾਣੀ ਮੰਗਿਆ। ਉਹ ਅਜੇ ਪਾਣੀ ਪੀ ਹੀ ਰਹੇ ਸਨ ਤੇ ਬੁੜੀ ਵੀ ਆ ਗਈ। ਬੁੜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਬੁਲਾਇਆ ਤੇ ਭਰਮਾ ਕੇ ਉਹਨਾਂ ਨੂੰ ਅੰਦਰ ਲਿਜਾਣ ਲੱਗੀ, ਪਰ ਬੁੜੀ ਦੀ ਨੂੰਹ ਨੇ ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਸੀ ਕਿ ਤੁਸੀਂ ਇੱਥੋਂ ਚਲੇ ਜਾਇਓ, ਨਹੀਂ ਤਾਂ ਉਹ ਤੁਹਾਨੂੰ ਖਾ ਜਾਊਗੀ। ਉਹ ਦਵਾ ਦਵ ਕੋਈ ਨਾ ਕੋਈ ਬਹਾਨਾ ਲਾ ਕੇ ਉੱਥੋਂ ਨਿਕਲ ਗਏ। ਉਹਨਾਂ ਦੇ ਜਾਣ ਪਿੱਛੋਂ ਬੁੜੀ ਰੋਣ ਪਿੱਟਣ ਲੱਗ ਗਈ। ਕਹਿੰਦੀ, ਮੇਰੇ ਘਰ ਨੂੰ ਤਾਂ ਇਸ ਪੁੱਠੇ ਘਰ ਦੀ ਨੇ ਪੱਟ ਦਿੱਤਾ ਹੈ, ਇਹਨੇ ਕਿੰਨੇ ਸੋਹਣੇ ਸ਼ਿਕਾਰ ਤੋਰ ਦਿੱਤੇ। ਉਹਦੇ ਮੁੰਡੇ ਜਦ ਬਾਹਰੋਂ ਆਏ ਤਾਂ ਪੁੱਛਿਆ, ਮਾਂ ਕੀ ਗੱਲ ਹੋ ਗਈ, ਤੂੰ ਕਿਉਂ ਰੋ ਰਹੀ ਹੈ? ਉਹ ਕਹਿੰਦੀ, ਅੱਜ ਤਾਂ ਬੜੇ ਸੋਹਣੇ ਸ਼ਿਕਾਰ ਆਏ ਸੀ, ਇਹਨੇ ਔਤ ਘਰ ਦੀ ਨੇ ਤੋਰ ਦਿੱਤੇ, ਤਾਂ ਹੀ ਇਹਦੀ ਜਾਨ ਨੂੰ ਪਿੱਟਦੀ ਆਂ। ਉਹ ਕਹਿੰਦੇ, ਲੈ ਮਾਂ, ਇਹ ਕਿਹੜੀ ਵੱਡੀ ਗੱਲ ਹੈ, ਅਸੀਂ ਹੁਣੇ ਉਹਨੂੰ ਘੇਰ ਕੇ ਲੈ ਆਉਂਦੇ ਹਾਂ। ਉਹ ਚਾਰੇ ਕੁੜੀ ਮੁੰਡੇ ਨੂੰ ਫੜਨ ਲਈ ਉਹਨਾਂ ਦੇ ਮਗਰ ਨੱਸ ਪਏ, ਪਰ ਅੱਗੋਂ ਉਹਨਾਂ ਕੋਲ ਬੰਦੂਕਾਂ ਸਨ। ਉਹਨਾਂ ਦੋਨਾਂ ਨੇ ਡੈਣ ਦੇ ਚਾਰੇ ਮੁੰਡੇ ਬੰਦੂਕਾਂ ਨਾਲ ਮਾਰ ਦਿੱਤੇ। ਇਹ ਸਭ ਦੇਖ ਕੇ ਮੁੰਡੇ ਦਾ ਪਿਓ ਵੀ ਉਹਨਾਂ ਦੇ ਮਗਰ ਦੌੜਿਆ। ਕੁੜੀ ਤੇ ਮੁੰਡੇ ਨੇ ਘੋੜੇ ਰੋਕ ਕੇ ਉਹਨੂੰ ਪੁੱਛਿਆ ਕਿ ਤੂੰ ਦੱਸ, ਹੁਣ ਤੂੰ ਕਿਵੇਂ ਕਰਾਉਣੀ ਹੈ? ਬੁੜਾ ਕਹਿੰਦਾ, ਮੈਂ ਤਾਂ ਗਰੀਬ ਜਿਹਾ ਬੰਦਾ ਹਾਂ, ਤੁਸੀਂ ਮੈਨੂੰ ਘੋੜਿਆਂ ਦੇ ਕੱਖ ਪਾਉਣ ਲਈ ਰੱਖ ਲਓ। ਉਹਨਾਂ ਨੇ ਬੁੜੇ ਤੇ ਤਰਸ ਖਾ ਕੇ ਉਸ ਨੂੰ ਆਪਣੇ ਨਾਲ ਰੱਖ ਲਿਆ। ਉਹ ਘੋੜਿਆਂ ਦੀ ਸਾਂਭ ਸੰਭਾਲ ਕਰਦਾ ਤੇ ਉਹਨਾਂ ਦੇ ਨਾਲ ਹੀ ਰਹਿਣ ਲੱਗਾ। ਇੱਕ ਦਿਨ ਮੁੰਡਾ ਸੁੱਤਾ ਪਿਆ ਸੀ ਤੇ ਕੁੜੀ ਬਾਹਰ ਗਈ ਹੋਈ ਸੀ। ਮੌਕਾ ਦੇਖ ਕੇ ਬੁੜੇ ਨੇ ਮੁੰਡਾ ਵੱਢ ਦਿੱਤਾ। ਉਹ ਤਾਂ ਮੁੰਡਿਆਂ ਦਾ ਬਦਲਾ ਲੈਣ ਲਈ ਹੀ ਉਹਨਾਂ ਨਾਲ ਤੁਰਿਆ ਫਿਰਦਾ ਸੀ। ਕੁੜੀ ਬਾਹਰੋਂ ਆਈ ਤਾਂ ਉਹ ਬੁੜੇ ਨੂੰ ਕਹਿਣ ਲੱਗੀ ਕਿ ਤੁਸੀਂ ਇਸ ਨੂੰ ਉਠਾ ਲਓ, ਆਪਾਂ ਹੁਣ ਚੱਲੀਏ। ਬੁੜਾ ਕਹਿੰਦਾ, ਇਹਨੂੰ ਤਾਂ ਮੈਂ ਵੱਢ ਦਿੱਤਾ ਹੈ। ਕੁੜੀ ਤਾਂ ਇਹ ਦੇਖ ਕੇ ਢੌਰ ਭੌਰ ਹੋ ਗਈ, ਪਰ ਫਿਰ ਉਹ ਕਹਿੰਦੀ, ਚੰਗਾ ਕੀਤਾ ਜੇ ਵੱਢ ਦਿੱਤਾ, ਮੈਨੂੰ ਕਿੱਥੇ ਪਰਦੇਸਾਂ ਵਿੱਚ ਕੱਢ ਕੇ ਲਿਆਇਆ ਸੀ। ਉਹ ਬੁੜਾ ਤੇ ਕੁੜੀ ਅੱਗੇ ਜਾਣ ਲੱਗਦੇ ਨੇ। ਕੁੜੀ ਕਹਿੰਦੀ, ਮੇਰਾ ਆਦਮੀ ਤਾਂ ਐਸਾ ਸੀ ਕਿ ਉੜਦੇ ਜਨੌਰਾਂ ਨੂੰ ਵੀ ਗੋਲੀ ਮਾਰ ਕੇ ਮਾਰ ਦਿਆ ਕਰਦਾ ਸੀ। ਉਹ ਬੁੜਾ ਕਹਿੰਦਾ, ਇਹ ਕਿਹੜੀ ਵੱਡੀ ਗੱਲ ਹੈ, ਉੜਦੇ ਜਨੌਰ ਨੂੰ ਤਾਂ ਮੈਂ ਵੀ ਮਾਰ ਦਿੰਦਾ ਹਾਂ, ਇਹਦੇ 'ਚ ਕੀ ਔਖਾ।
ਉਸਨੇ ਬੰਦੂਕ ਚੱਕੀ ਤੇ ਉੱਪਰ ਨੂੰ ਝਾਕਦਾ ਹੋਇਆ ਕਿਸੇ ਜਨੌਰ ਦਾ ਨਿਸ਼ਾਨਾ ਲਾਉਣ ਲੱਗਾ। ਕੁੜੀ ਨੇ ਅੱਖ ਦੇ ਫੋਰ ਨਾਲ ਹੀ ਦੂਜੀ ਬੰਦੂਕ ਚੱਕੀ ਤੇ ਗੋਲੀ ਮਾਰ ਕੇ ਬੁੜਾ ਮਾਰ ਦਿੱਤਾ ਤੇ ਘੋੜਾ ਲੈ ਕੇ ਵਾਪਸ ਮੁੰਡੇ ਕੋਲ ਆ ਗਈ, ਜਿੱਥੇ ਉਹ ਵੱਢਿਆ ਪਿਆ ਸੀ। ਉੱਥੇ ਬੈਠੀ ਉੱਚੀ ਉੱਚੀ ਰੋਂਦੀ ਰਹੀ, ਬੜਾ ਬਿਰਲਾਪ ਕਰਦੀ ਰਹੀ। ਜਦੋਂ ਉਹ ਰੋ ਰਹੀ ਸੀ ਤਾਂ ਨੇੜਿਓਂ ਹੀ ਕਿਤੋਂ ਮਹਾਦੇਵ ਤੇ ਪਾਰਵਤੀ ਲੰਘ ਰਹੇ ਸਨ। ਪਾਰਵਤੀ ਨੇ ਕਿਹਾ, ਮਹਾਦੇਵ ਜੀ, ਮੈਂ ਤਾਂ ਦੇਖ ਕੇ ਆਉਂਦੀ ਹਾਂ ਕਿ ਕੌਣ ਬੈਠ ਕੇ ਰੋਂਦੀ ਪਈ ਹੈ। ਮਹਾਦੇਵ ਕਹਿੰਦੇ, ਛੱਡੋ ਪਾਰਵਤੀ ਜੀ, ਤੁਸੀਂ ਕੀ ਲੈਣਾ, ਇਹ ਮੁਲਕ ਮਾਹੀ ਦਾ ਵਸਦਾ ਹੈ, ਕੋਈ ਰੋਂਦਾ ਤੇ ਕੋਈ ਹੱਸਦਾ ਹੈ। ਪਾਰਵਤੀ ਕਹਿੰਦੀ, ਨਾ ਨਾ, ਮੈਂ ਤਾਂ ਜ਼ਰੂਰ ਦੇਖ ਕੇ ਆਉਣਾ। ਮਹਾਦੇਵ ਪਾਰਵਤੀ ਨੂੰ ਕੁੜੀ ਦੇ ਕੋਲ ਲੈ ਗਏ। ਕੁੜੀ ਨੇ ਰੋ ਰੋ ਕੇ ਬੁਰਾ ਹਾਲ ਕੀਤਾ ਹੋਇਆ ਸੀ। ਕੁੜੀ ਦਾ ਬਿਰਲਾਪ ਸੁਣ ਕੇ ਉਹਨਾਂ ਨੂੰ ਤਰਸ ਆ ਗਿਆ। ਮਹਾਦੇਵ ਨੇ ਮੁੰਡੇ ਉੱਤੇ ਅਮੀ ਜਾਲ ਦਾ ਛਿੱਟਾ ਦਿੱਤਾ। ਉਹ ਮੁੰਡਾ ਤਾਂ ਝੱਟ ਹੀ ਉੱਠ ਕੇ ਖੜਾ ਹੋ ਗਿਆ। ਉੱਠ ਕੇ ਕਹਿੰਦਾ, ਅੱਜ ਤਾਂ ਬੜੀ ਵਧੀਆ ਨੀਂਦ ਆਈ, ਮੈਂ ਤਾਂ ਬੜਾ ਸੁੱਤਾ ਅੱਜ। ਕੁੜੀ ਕਹਿੰਦੀ, ਕਿੱਥੇ ਸੁੱਤਾ ਸੀ ਤੂੰ, ਤੈਨੂੰ ਤਾਂ ਉਹ ਬੁੜਾ ਵੱਢ ਕੇ ਚਲਾ ਗਿਆ ਸੀ, ਹੁਣ ਉਹਨੂੰ ਮੈਂ ਵੱਢ ਆਈ ਹਾਂ। ਉਹ ਦੋਨੋਂ ਬੜੇ ਖੁਸ਼ ਹੋਏ ਤੇ ਫਿਰ ਅੱਗੇ ਤੁਰ ਪਏ। ਅੱਗੇ ਉਹਨਾਂ ਨੂੰ ਬਾਜੀਗਰਾਂ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ ਤੇ ਉਹ ਉੱਥੇ ਹੀ ਰਾਤ ਕੱਟਣ ਲਈ ਰੁਕ ਗਏ। ਬਾਜੀਗਰਨੀ ਕੁੜੀ ਨੂੰ ਕਹਿਣ ਲੱਗੀ, ਆਹ ਜਿਹਦੇ ਨਾਲ ਤੂੰ ਤੁਰੀ ਫਿਰਦੀ ਆਂ, ਤੈਨੂੰ ਪਤਾ ਇਹਦੀ ਜਾਤ ਕੀ ਹੈ? ਉਹ ਕਹਿੰਦੀ, ਨਾ, ਮੈਨੂੰ ਤਾਂ ਪਤਾ ਨਹੀਂ। ਬਾਜੀਗਰਨੀ ਕਹਿੰਦੀ, ਲੈ ਤੂੰ ਜਾਤ ਪੁੱਛੇ ਬਿਨਾਂ ਨਾਲ ਤੁਰੀ ਫਿਰਦੀ ਆਂ, ਤੂੰ ਇਹਦੀ ਜਾਤ ਤਾਂ ਪੁੱਛ। ਕੁੜੀ ਕਹਿੰਦੀ, ਮੈਂ ਉਹਨੂੰ ਕਿਵੇਂ ਪੁੱਛਾਂ? ਬਾਜੀਗਰਨੀ ਕਹਿੰਦੀ, ਤੂੰ ਇਦਾਂ ਕਰੀਂ, ਰਾਤ ਨੂੰ ਉਹਦੇ ਨਾਲ ਹੀ ਰੋਟੀ ਖਾਈਂ। ਕੁੜੀ ਆਥਣ ਨੂੰ ਉਹਦੇ ਨਾਲ ਰੋਟੀ ਖਾਣ ਲੱਗ ਪਈ। ਕੁੜੀ ਤਾਂ ਰੋਟੀ ਖਾਣ ਲੱਗੀ ਮੂੰਹ ਵਿੱਚ ਬੁਰਕੀਆਂ ਪਾਵੇ, ਪਰ ਮੁੰਡਾ ਤਾਂ ਬਾਂਹ ਵਿੱਚ ਹੀ ਬੁਰਕੀਆਂ ਪਾਈ ਜਾਵੇ। ਜਦ ਸਵੇਰੇ ਬਾਜੀਗਰਨੀ ਉਹਨੂੰ ਮਿਲੀ ਤਾਂ ਉਹਨੂੰ ਪੁੱਛਣ ਲੱਗੀ, ਤੈਨੂੰ ਜਾਤ ਦਾ ਪਤਾ ਲੱਗਿਆ ਕਿ ਨਹੀਂ? ਕੁੜੀ ਕਹਿੰਦੀ, ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ। ਬਾਜੀਗਰਨੀ ਕਹਿੰਦੀ, ਰੋਟੀ ਤੇਰੇ ਨਾਲ ਖਾਧੀ ਤੇ ਫਿਰ ਵੀ ਤੈਨੂੰ ਪਤਾ ਨਹੀਂ ਲੱਗਿਆ। ਅੱਛਾ, ਜੇ ਪਤਾ ਕਰਨਾ ਐਂ ਕਰ, ਜਦੋਂ ਉਹ ਜਾਣ ਨੂੰ ਕਹੇ ਤਾਂ ਤੂੰ ਉਹਦੇ ਨਾਲ ਨਾ ਤੁਰੀਂ ਤੇ ਕਹੀਂ ਕਿ ਜਦ ਤੱਕ ਤੂੰ ਆਪਣੀ ਜਾਤ ਨਹੀਂ ਦੱਸਦਾ ਮੈਂ ਤੇਰੇ ਨਾਲ ਨਹੀਂ ਜਾਂਦੀ। ਅਗਲੇ ਦਿਨ ਮੁੰਡਾ ਕਹਿੰਦਾ, ਚੱਲ ਹੁਣ ਆਪਾਂ ਚੱਲੀਏ। ਪਰ ਕੁੜੀ ਕਹਿੰਦੀ, ਮੈਂ ਤਾਂ ਪਹਿਲਾਂ ਜਾਤ ਪੁੱਛਣੀ ਆ, ਪਹਿਲਾਂ ਆਪਣੀ ਜਾਤ ਦੱਸ ਤਾਂ ਤੁਰੂੰਗੀ। ਮੁੰਡਾ ਕਹਿੰਦਾ, ਜਾਤ ਤੋਂ ਤੂੰ ਕੀ ਲੈਣਾ, ਤੂੰ ਚੱਲ ਆਪਾਂ ਹੁਣ ਚੱਲੀਏ। ਉਹ ਕਹਿੰਦੀ, ਜਿਵੇਂ ਮਰਜ਼ੀ ਕਰ, ਮੈਂ ਤਾਂ ਜਾਤ ਪੁੱਛ ਕੇ ਹੀ ਜਾਊਂ, ਨਹੀਂ ਤਾਂ ਮੈਂ ਨਹੀਂ ਜਾਣਾ। ਮੁੰਡਾ ਜਾਣ ਨੂੰ ਕਹੇ ਤੇ ਉਹ ਮੁੜ ਮੁੜ ਉਹਨੂੰ ਜਾਤ ਪੁੱਛੀ ਜਾਵੇ। ਹਾਰ ਕੇ ਮੁੰਡਾ ਟੋਭੇ ਦੇ ਕਿਨਾਰੇ ਖੜ ਗਿਆ। ਕੁੜੀ ਕਹਿੰਦੀ, ਜਾਤ ਦੱਸ। ਉਹ ਟੋਭੇ ਵਿੱਚ ਵੜ ਕੇ ਕਹਿੰਦਾ, ਗਿੱਟੇ ਗਿੱਟੇ ਪਾਣੀ, ਤੂੰ ਮੁੜ ਚੱਲ ਰਾਣੀ। ਪਰ ਉਹ ਫੇਰ ਵੀ ਜਾਤ ਪੁੱਛੀ ਗਈ। ਮੁੰਡਾ ਟੋਭੇ ਵਿੱਚ ਹੋਰ ਅੱਗੇ ਜਾ ਕੇ ਕਹਿੰਦਾ, ਗੋਡੇ ਗੋਡੇ ਪਾਣੀ, ਤੂੰ ਮੁੜ ਚੱਲ ਰਾਣੀ। ਕੁੜੀ ਫੇਰ ਨਾ ਮੰਨੀ, ਉਹ ਉਸੇ ਗੱਲ ਤੇ ਅੜੀ ਰਹੀ ਕਿ ਮੈਂ ਤਾਂ ਜਾਤ ਪੁੱਛਣੀ ਹੈ ਤਾਂ ਜਾਊਂ।
ਮੁੰਡੇ ਦੇ ਪਾਣੀ ਲੱਕ-ਲੱਕ ਤੱਕ ਆ ਗਿਆ ਤੇ ਫਿਰ ਗਲ-ਗਲ ਤੱਕ। ਫਿਰ ਉਸਨੇ ਟੋਭੇ 'ਚ ਐਸੀ ਡੁਬਕੀ ਮਾਰੀ ਕਿ ਸੱਪ ਬਣ ਗਿਆ ਤੇ ਫਣ ਵਿਖਾਉਂਦਾ ਹੋਇਆ ਪਾਣੀ ਵਿੱਚ ਅਲੋਪ ਹੋ ਗਿਆ। ਉਹ ਕੁੜੀ ਡੌਰ-ਭੌਰ ਹੋ ਕੇ ਉੱਥੇ ਹੀ ਰੋਣ ਲੱਗ ਪਈ। ਕੁੜੀ ਨੇ ਇੰਨੀ ਮੁਸ਼ਕਲ ਨਾਲ ਪਾਇਆ ਹੋਇਆ ਆਪਣਾ ਪਤੀ, ਜਿਸ ਨੂੰ ਉਹ ਮੌਤ ਦੇ ਮੂੰਹ ਚੋਂ ਵੀ ਮੋੜ ਕੇ ਲੈ ਆਈ ਸੀ, ਸਿਰਫ ਆਪਣੀ ਜਿੱਦ ਕਰਕੇ ਗਵਾ ਲਿਆ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।